ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਦੇਖੋ, ਜਦੋਂ ਕਈ ਵਾਰੀ ਆਪਣੇ ਐਦਾਂ ਫਲਾਵਰ ਵਾਲਾ ਸੂਟ ਹੁੰਦਾ ਜਾਂ ਕੋਈ ਵੀ ਆਪਣੇ ਸੂਟ ਦੇ ਵਿੱਚ ਐਦਾਂ ਦਾ ਪ੍ਰਿੰਟ ਹੁੰਦਾਗਾ ਵੀ ਜਦੋਂ ਆਪਾਂ ਉਹਨੂੰ ਫੋਲਡ ਕਰਦੇ ਆ ਤਾਂ ਇੱਕ ਮਤਲਬ ਉਲਟੇ ਹੋ ਜਾਂਦੇ ਨੇ, ਮਤਲਬ ਜਿਹੜਾ ਵੀ ਆਪਣਾ ਪ੍ਰਿੰਟ ਹੁੰਦਾਗਾ ਇੱਕ ਸਾਈਡ ਤੋਂ ਉਲਟਾ ਹੋ ਜਾਂਦਾ ਹੁੰਦਾਗਾ। ਜਿਵੇਂ ਹੁਣ ਮੈਂ ਸਲਵਾਰ ਦੀ ਕਟਿੰਗ ਕਰਨ ਲੱਗੀ ਸੀਗੀ, ਇਹ ਸੂਟ ਦੇ ਵਿੱਚ ਜਿਹੜਾ ਪ੍ਰਿੰਟ ਆ ਉਹ ਇੱਕ ਵਾਲੀ ਸਾਈਡ ਨੂੰ ਜਾ ਰਿਹਾ। ਕਈ ਵਾਰੀ ਤਾਂ ਇਦਾਂ ਦਾ ਪ੍ਰਿੰਟ ਹੁੰਦਾ ਕਿ ਉਹਨੂੰ ਆਪਾਂ ਜਿਵੇਂ ਮਰਜ਼ੀ ਕੱਟ ਲਓ, ਉਹ ਉਲਟਾ ਸਿੱਧਾ ਨਹੀਂ ਹੁੰਦਾ ਉਹਦਾ ਪ੍ਰਿੰਟ, ਠੀਕ ਹੈ ਜੀ। ਹੁਣ ਜਿਹੜੀ ਇਹ ਸਲਵਾਰ ਦੇ ਵਿੱਚ ਜਦੋਂ ਮੈਂ ਕਟਿੰਗ ਕਰੂੰਗੀ ਨਾ, ਤੇ ਜਿਹੜਾ ਇਹ ਕੁੰਦੇ ਨੇਗੇ, ਮਤਲਬ ਇੱਕ ਜਿਹੜਾ ਡਿਜ਼ਾਈਨ ਆ ਉਹ ਉੱਪਰ ਵਾਲੇ ਪਾਸੇ ਨੂੰ ਜਾਊਗਾ ਔਰ ਇੱਕ ਜਿਹੜਾ ਡਿਜ਼ਾਈਨ ਆ ਉਹ ਨੀਚੇ ਵਾਲੇ ਪਾਸੇ ਨੂੰ ਜਾਊਗਾ। ਇਹਨੂੰ ਆਪਾਂ ਜਿਹੜਾ ਸਾਰਾ ਡਿਜ਼ਾਈਨ ਆ ਉਹ ਆਪਾਂ ਇੱਕ ਸਾਈਡ ਕਿਵੇਂ ਕਰ ਸਕਦੇ ਆ, ਉਹ ਮੈਂ ਤੁਹਾਨੂੰ ਦੱਸੂਗੀ। ਆਪਾਂ ਸਲਵਾਰ ਦੀ ਕਟਿੰਗ ਦੇ ਵਿੱਚ ਮਤਲਬ ਚਾਰੋਂ ਕੁੰਦੇ ਜਿਹੜੇ ਹੈਗੇ ਨੇ ਉਹ ਇੱਕ ਸੇਮ ਡਿਜ਼ਾਈਨ ਦੇ ਆਪਾਂ ਕਿਵੇਂ ਕਰ ਸਕਦੇ ਆ, ਠੀਕ ਹੈ ਜੀ। ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਆ, ਆਪਾਂ ਇਹਨੂੰ ਫੋਲਡ ਕਰ ਲੈਂਦੇ ਹੁੰਨੇ ਆ, ਹਨਾ। ਨਾ ਇਦਾਂ ਇਹਨੂੰ ਫੋਲਡ ਕਰਕੇ ਇੱਥੋਂ ਆਪਾਂ ਕਟਿੰਗ ਕਰ ਲੈਣੀ ਹੈ ਇਹਦੀ, ਠੀਕ ਹੈ। ਆਪਾਂ ਪਹਿਲਾਂ ਕੈਂਚੀ ਲਾ ਲੈਣੀ ਹੈ। ਤੇ
ਦੇਖੋ, ਉੱਦਾਂ ਆਪਾਂ ਸਲਵਾਰ ਦੀ ਕਟਿੰਗ ਜਿਹੜੀ ਹੈਗੀ ਆ ਉਹ ਆਪਾਂ ਫੋਲਡ ਕਰਕੇ ਕਰਦੇ ਹੁੰਨੇ ਆ, ਹਨਾ। ਫਿਰ ਇੱਕ ਦੋ ਕੁੰਡੇ ਉਧਰੋਂ ਨਿਕਲੇ ਹੁੰਦੇ ਨੇ, ਦੋ ਉਧਰਲੇ ਪਾਸਿਓਂ ਨਿਕਲੇ ਆਉਂਦੇ ਹੁੰਦੇ ਨੇ, ਪਰ ਇਹਦੇ ਵਿੱਚ ਆਪਾਂ ਇਦਾਂ ਨਹੀਂ ਕਰਾਂਗੇ। ਆਪਾਂ ਨਾ ਕੰਨੀ ਨਾਲ ਕੰਨੀ ਮਿਲਾ ਲਾਂਗੇ, ਫੋਲਡ ਕਰ ਲਵਾਂਗੇ ਕੱਪੜੇ ਨੂੰ। ਹੁਣ ਦੇਖੋ, ਪਨਾ ਖੁੱਲਾ, ਆਪਾਂ ਇਹਨੂੰ ਫੋਲਡ ਕਰ ਲਵਾਂਗੇ, ਠੀਕ ਹੈ। ਫਿਰ ਪੱਲੇ ਦੇ ਉੱਪਰ ਪੱਲਾ ਸੈੱਟ ਕਰਕੇ ਰੱਖਾਂਗੇ। ਜੇ ਮੈਂ ਇਦਾਂ ਇਹਦੀ ਕਟਿੰਗ ਕਰਦੀ, ਸਾਈਡ ਤੋਂ ਕੁੰਦੇ ਕੱਢਦੀ, ਹਨਾ, ਦੋ ਉਧਰੋਂ ਕੱਢਦੀ, ਦੋ ਉਧਰੋਂ, ਤਾਂ ਮੇਰਾ ਜਿਹੜਾ ਆਹ ਵਿੱਚ ਅੰਬੀਆਂ ਜੀਆਂ ਦਾ ਡਿਜ਼ਾਈਨ ਬਣਿਆ ਹੋਇਆ ਨਾ, ਇਹ ਉਲਟਾ ਹੋ ਜਾਣਾ ਸੀ, ਠੀਕ ਹੈ ਜੀ।
ਦੇਖੋ, ਜਿਵੇਂ ਆਪਾਂ ਮਤਲਬ ਦੂਰੀ ਕਰਕੇ ਸਲਵਾਰ ਦੀ ਕਟਿੰਗ ਕਰਦੇ ਆ ਨਾ, ਇਹਦੀ ਆਪਾਂ ਕਟਿੰਗ ਜਿਹੜੀ ਹੈਗੀ ਆ ਉਹ ਆਪਾਂ ਉਦਾਂ ਨਹੀਂ ਕਰਾਂਗੇ, ਥੋੜੀ ਜਿਹੀ ਅਲੱਗ ਤਰੀਕੇ ਨਾਲ ਕਰਾਂਗੇ। ਮੇਰੀ ਸਲਵਾਰ ਦੀ ਲੈਂਥ ਹੈਗੀ ਆ ਜੀ ਪੈਂਤੀ ਇੰਚ ਰੈਡੀ, ਠੀਕ ਹੈ। ਤੁਸੀਂ ਆਪਣੀ ਸਲਵਾਰ ਦੀ ਲੈਂਥ ਦੇ ਅਕੋਰਡਿੰਗ ਹੀ ਕੱਪੜਾ ਮਤਲਬ ਲੈਣਾਗਾ। ਇਹ ਢਾਈ ਮੀਟਰ ਕੱਪੜਾ ਸੀਗਾ, ਮੈਂ ਇਹਦੀ ਸੈਂਟਰ ਦੇ ਵਿੱਚੋਂ ਕਟਿੰਗ ਕਰ ਲਈ ਹੈ। ਜਿਵੇਂ ਹੁਣ ਇਹ ਪੈਂਤੀ ਇੰਚ ਰੈਡੀ ਰਹੂਗੀ ਮੇਰੀ ਸਲਵਾਰ, ਮੈਂ ਕਰਨੀ ਸੀ ਕਿ ਪੰਜ ਇੰਚ ਦੀ ਉੱਪਰ ਬੈਲਟ ਲੱਗ ਜੂਗੀ ਤੇ ਮੈਂ ਤੀਹ ਤੇ ਕਟਿੰਗ ਕਰਨੀ ਸੀ, ਪਰ ਮੈਂ ਇਕੱਤੀ ਤੇ ਕਰੂੰਗੀ। ਇੱਕ ਇੰਚ ਆਪਾਂ ਸਲਾਈਆਂ ਦਾ ਲੈ ਲਵਾਂਗੇ, ਸਲਾਈਆਂ ਦਾ ਇੱਕ ਇੰਚ ਕੱਢ ਕੇ ਇਹ ਤੀਹ ਇੰਚ ਰਹਿ ਜੂਗੀ ਤੇ ਪੰਜ ਇੰਚ ਦੀ ਉੱਪਰ ਆਪਣੇ ਬੈਲਟ ਲੱਗ ਜੂਗੀ ਤੇ ਪੈਂਤੀ ਇੰਚ ਆਪਣੀ ਸਲਵਾਰ ਜਿਹੜੀ ਹੈਗੀ ਆ ਉਹ ਰੈਡੀ ਰਹਿ ਜੂਗੀ, ਠੀਕ ਹੈ। ਤੁਸੀਂ ਵੀ ਇਦਾਂ ਦੋ ਇਹਨੂੰ ਮਤਲਬ ਦੋ ਪਾਰਟ ਦੇ ਵਿੱਚ ਕੱਟ ਲੈਣਾ, ਆਪਾਂ ਫੋਲਡ ਕਰਕੇ ਨਹੀਂ ਇਹਦੀ ਕਟਿੰਗ ਕਰਨੀ ਹੈਗੀ। ਦੇਖੋ, ਉਦਾਂ ਥੋੜੀ ਜਿਹੀ ਸਲਵਾਰ ਜਿਹੜੀ ਹੁੰਦੀ ਆ ਆਪਣੀ ਹੈਵੀ ਬਣ ਜਾਂਦੀ ਹੁੰਦੀ ਆ, ਪਰ ਜਦੋਂ ਆਪਾਂ ਐਦਾਂ ਕਟਿੰਗ ਕਰਾਂਗੇ ਨਾ, ਸਿਰਫ ਡੇਢ ਦੋ ਇੰਚ ਦਾ ਹੀ ਫਰਕ ਪਊਗਾ, ਮਤਲਬ ਆਪਣੇ ਕੱਪੜਾ ਜਿਹੜਾ ਹੈਗਾ ਡੇਢ ਦੋ ਇੰਚ ਘਟ ਜੂਗਾ ਥੋੜਾ ਜਿਹਾ। ਉਹਦੇ ਨਾਲ ਚਲੋ ਆਪਾਂ ਉਹਦੇ ਨਾਲ ਬਿਹਤਰ ਹੈਗਾ ਕਿ ਆਪਾਂ ਜਿਹੜੇ ਆਪਣੇ ਡਿਜ਼ਾਈਨ ਹੈਗਾ ਉਹ ਉਲਟਾ ਪੁਲਟਾ ਜਾਵੇ, ਹਨਾ, ਆਪਾਂ ਉਹਨੂੰ ਇੱਕ ਸਾਈਡ ਰੱਖ ਕੇ ਆਪਾਂ ਸਲਵਾਰ ਦੀ ਜਿਹੜੀ ਕਟਿੰਗ ਹੈਗੀ ਉਹ ਸਹੀ ਤਰੀਕੇ ਨਾਲ ਕਰੀਏ। ਸਾਡੀ ਜੇ ਸਲਵਾਰ ਦੋ ਇੰਚ ਹਲਕੀ ਵੀ ਹੋ ਜੂਗੀ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜਿਹੜਾ ਸਾਡਾ ਡਿਜ਼ਾਈਨ ਹੈਗਾ ਉਹ ਆਪਣਾ ਇੱਕ ਪਾਸੇ ਰਹਿਣਾ ਚਾਹੀਦਾ, ਠੀਕ ਹੈ ਜੀ।
ਹੁਣ ਦੇਖੋ, ਪਹਿਲਾਂ ਮੇਰੇ ਸੂਟ ਦਾ ਪਨਾ ਜਿਹੜਾ ਹੈਗਾ ਸੀ ਉਹ ਖੁੱਲਾ ਸੀਗਾ। ਹੁਣ ਮੈਂ ਇਦਾਂ ਨਾ ਪੱਲੇ ਫੋਲਡ ਕਰਕੇ ਰੱਖ ਲਏ ਨੇ। ਹੁਣ ਦੋ ਕੁੰਦੇ ਨੀਚੋਂ ਨਿਕਲਣਗੇ ਔਰ ਦੋ ਕੁੰਦੇ ਉੱਪਰ ਵਾਲੀ ਸਾਈਡ ਤੋਂ, ਠੀਕ ਹੈ ਜੀ। ਬਸ ਮੇਰੇ ਸੂਟ ਦੇ ਵਿੱਚ ਆ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਸੀਗੀਆਂ, ਮੈਂ ਅੰਬੀਆਂ ਦਾ ਜਿਹੜਾ ਮੂੰਹ ਹੈਗਾ ਉਹ ਇੱਕ ਵਾਲੀ ਸਾਈਡ ਰੱਖਿਆ, ਨੀਚੇ ਵਾਲੇ ਪੱਲੇ 'ਚ ਵੀ, ਉੱਪਰ ਵਾਲੇ ਪੱਲੇ 'ਚ ਵੀ।
ਜੇ ਆਪਾਂ ਇਹਨੂੰ ਪੱਲਾ ਪਲਟ ਕੇ ਕਰਦੇ ਨਾ, ਫਿਰ ਇੱਕ ਡਿਜ਼ਾਈਨ ਆਪਣਾ ਉਧਰ ਵਾਲੀ ਸਾਈਡ ਚਲਾ ਜਾਣਾ ਸੀ ਤੇ ਇੱਕ ਵਾਲਾ ਡਿਜ਼ਾਈਨ ਆ ਜਿਹੜਾ ਉਹ ਉਧਰ ਵਾਲੀ ਸਾਈਡ ਚਲਾ ਜਾਣਾ ਸੀ, ਫਿਰ ਆਪਣੇ ਕੁੰਦੇ ਜਿਹੜੇ ਹੈਗੇ ਨੇ ਉਹ ਡਿਜ਼ਾਈਨ ਉਲਟਾ ਹੋ ਜਾਣਾ ਸੀ ਉਹਨਾਂ ਦੇ ਵਿੱਚ।
ਬਸ ਤੁਸੀਂ ਏਦਾਂ ਪੱਲਿਆਂ ਨੂੰ ਇੱਕ ਦੂਸਰੇ ਦੇ ਉੱਪਰ ਸੈੱਟ ਕਰਕੇ ਰੱਖ ਲੈਣਾ। ਹੁਣ ਜਿਹੜੇ ਚਾਰੋਂ ਕੁੰਦੇ ਨੇ ਉਹ ਆਪਣੇ ਇੱਕ ਸਾਈਡ ਤੋਂ ਹੀ ਨਿਕਲਣੇ ਨੇ, ਤੁਸੀਂ ਉਹ ਧਿਆਨ ਨਾਲ ਦੇਖਣਾ, ਠੀਕ ਹੈ ਜੀ। ਹੁਣ ਡਿਜ਼ਾਈਨ ਵੀ ਆਪਾਂ ਮੈਚ ਕਰਕੇ ਰੱਖ ਲਏ ਆ ਬਿਲਕੁਲ, ਹਨਾ। ਦੇਖੋ ਮੈਂ ਤੁਹਾਨੂੰ ਦਿਖਾਉਣੀ ਆਂਗੀ, ਜਿਹੜਾ ਆਪਣਾ ਅੰਬੀਆਂ ਵਾਲਾ ਆਹ ਵਾਲਾ ਡਿਜ਼ਾਈਨ ਆ ਨਾ, ਜਿਹੜਾ ਇਹ ਵਾਲਾ ਡਿਜ਼ਾਈਨ ਆਪਾਂ ਇਹਦਾ ਮੂੰਹ ਜਿਹੜਾ ਹੈਗਾ ਉਹ ਇੱਕ ਸਾਈਡ ਨੂੰ ਹੀ ਰੱਖਿਆ ਤੇ ਇੱਕ ਸਾਈਡ ਤੋਂ ਹੀ ਆਪਣੇ ਚਾਰੇ ਜਿਹੜੇ ਕੁੰਦੇ ਨੇ ਉਹ ਨਿਕਲਣਗੇ, ਠੀਕ ਹੈ ਜੀ। ਹੁਣ ਇਧਰੋਂ ਆਪਾਂ ਆਸਣ ਦਾ ਨਿਸ਼ਾਨ ਲਗਾ ਲਵਾਂਗੇ, ਇਹ ਬੰਦ ਵਾਲੀ ਸਾਈਡ ਹੈ, ਠੀਕ ਹੈ। ਇਧਰੋਂ ਆਪਾਂ ਜਿੰਨਾ ਵੀ ਆਪਾਂ ਨੂੰ ਆਸਣ ਚਾਹੀਦਾ ਰੱਖ ਲਓ। ਮੈਂ ਬਾਰਾਂ ਇੰਚ ਤੇ ਨਿਸ਼ਾਨ ਲਗਾਉਂਗੀ, ਗਿਆਰਾਂ ਮੇਰਾ ਤਿਆਰ ਰਹਿ ਜਾਊਗਾ। ਹਰੇਕ ਸਲਵਾਰ ਦੇ ਵਿੱਚ ਗਿਆਰਾਂ ਸਾਢੇ ਗਿਆਰਾਂ ਇੰਚ ਜਿਹੜਾ ਹੁੰਦਾ ਆਸਣ ਉਹ ਬਹੁਤ ਹੁੰਦਾ, ਪੰਜ ਇੰਚ ਦੀ ਉੱਪਰ ਬੈਲਟ ਲੱਗ ਜਾਂਦੀ ਹੈ, ਠੀਕ ਹੈ। ਗਿਆਰਾਂ ਤੇ ਪੰਜ ਮਤਲਬ ਸੋਲਾਂ ਜਿਹੜਾ ਆਸਣ ਹੁੰਦਾ ਉਹ ਬਹੁਤ ਹੁੰਦਾ, ਠੀਕ ਹੈ ਜੀ। ਤੇ ਇਧਰੋਂ ਆਪਾਂ ਸਲਵਾਰ ਦੀ ਲੈਂਥ ਰੱਖ ਲੈਣੀ ਆ ਕੰਨੀ ਵਾਲੀ ਸਾਈਡ ਤੋਂ। ਤੁਸੀਂ ਚਾਹੋ ਤਾਂ ਕੰਨੀ ਉਤਾਰ ਵੀ ਸਕਦੇ ਹੋ, ਪਰ ਮੈਂ ਇੱਦਾਂ ਹੀ ਰੱਖੂੰਗੀ, ਮੈਂ ਸਿਲਾਈ 'ਚ ਦੇ ਦੂੰਗੀ, ਠੀਕ ਹੈ। ਤੇ ਇਧਰੋਂ ਆਪਾਂ ਜਿਹੜੇ ਕੁੰਦਿਆਂ ਦਾ ਢਾਈ ਇੰਚ ਕੁੰਦੇ ਰੱਖ ਲੈਣੇ ਨੇ, ਤੁਸੀਂ ਤਿੰਨ ਵੀ ਰੱਖ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਚਾਹੀਦਾ, ਠੀਕ ਹੈ। ਹੁਣ ਚਾਰੋਂ ਜਿਹੜੇ ਕੁੰਦੇ ਨੇ ਉਹ ਦੇਖੋ ਉੱਪਰ ਵਾਲੇ ਸਾਈਡ ਹੀ ਉਹਨਾਂ ਦਾ ਮੂੰਹ ਹੋਊਗਾ ਡਿਜ਼ਾਈਨ ਦਾ, ਠੀਕ ਹੈ। ਹੁਣ ਬਸ ਆਪਾਂ ਏਦਾਂ ਕ੍ਰੋਸ ਦਾ ਨਿਸ਼ਾਨ ਬਣਾ ਲੈਣਾ। ਹੁਣ ਚਾਰੋਂ ਕੁੰਦੇ ਆਪਣੇ ਇੱਕ ਸਾਈਡ ਤੋਂ ਨਿਕਲਣਗੇ, ਦੂਸਰੀ ਵਾਲੀ ਸਾਈਡ ਤੋਂ ਜੇ ਆਪਾਂ ਕੱਢਦੇ ਨਾ ਤਾਂ ਅੰਬੀਆਂ ਦਾ ਜਿਹੜਾ ਮੂੰਹ ਹੈਗਾ ਉਹ ਇੱਕ ਦਾ ਨੀਚੇ ਵਾਲੀ ਸਾਈਡ ਹੋ ਜਾਣਾ ਸੀ ਕੁੰਦਿਆਂ ਦਾ, ਦੋ ਦਾ, ਤੇ ਉਹ ਦੋ ਦਾ ਆਪਣਾ ਉੱਪਰ ਵਾਲੀ ਸਾਈਡ ਹੋ ਜਾਣਾ ਸੀ, ਠੀਕ ਹੈ। ਫਿਰ ਸਲਵਾਰ ਗਲਤ ਹੋ ਜਾਂਦੀ ਸਾਰੀ। ਹੁਣ ਆਪਾਂ ਇੱਕ ਸਾਈਡ ਤੋਂ ਹੀ ਚਾਰੋਂ ਕੁੰਦੇ ਕੱਢਾਂਗੇ, ਠੀਕ ਹੈ। ਜਿਵੇਂ ਹੁਣ ਦੇਖੋ, ਹੁਣ ਮੈਂ ਆ ਦੇਖੋ ਦਿਖਾਉਣੀ ਆ ਤੁਹਾਨੂੰ, ਇੱਕ ਦੋ ਤਿੰਨ ਚਾਰ, ਹਨਾ, ਇਹ ਚਾਰ ਕੁੰਦੇ ਆਪਣੇ ਇੱਕ ਸਾਈਡ ਤੋਂ ਨਿਕਲਣਗੇ, ਇੱਧਰੋਂ ਨਹੀਂ ਨਿਕਲਣਗੇ ਦੂਸਰੀ ਵਾਲੀ ਸਾਈਡ ਤੋਂ। ਜੇ ਮੈਂ ਇੱਧਰੋਂ ਕੱਢਦੀ ਤਾਂ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਜਿਹੜਾ ਹੈਗਾ ਉਹ ਉਲਟਾ ਹੋ ਜਾਣਾ ਸੀਗਾ, ਅੰਬੀਆਂ ਦਾ ਮੂੰਹ ਜਿਹੜਾ ਹੈਗਾ ਉਹ ਨੀਚੇ ਵਾਲੀ ਸਾਈਡ ਨੂੰ ਹੋ ਜਾਣਾ ਸੀ, ਠੀਕ ਹੈ ਜੀ। ਤੁਹਾਡੇ ਸੂਟ ਦੇ ਵਿੱਚ ਕੋਈ ਵੀ ਡਿਜ਼ਾਈਨ ਹੋਵੇ, ਫਲਾਵਰ ਹੋਣ, ਜਿਵੇਂ ਵੀ ਹੋਵੇ, ਤੁਸੀਂ ਏਦਾਂ ਪੱਲੇ ਦੇ ਉੱਪਰ ਪੱਲਾ ਸੈੱਟ ਕਰਕੇ ਰੱਖ ਲਓ। ਬਸ ਮੂੰਹ ਜਿਹੜਾ ਡਿਜ਼ਾਈਨ ਦਾ ਹੈਗਾ ਉਹ ਇੱਕ ਸਾਈਡ ਨੂੰ ਰੱਖ ਲਓ ਤੇ ਇੱਕੋ ਸਾਈਡ ਤੋਂ ਤੁਸੀਂ ਚਾਰੇ ਜਿਹੜੇ ਕੁੰਦੇ ਹੈਗੇ ਨੇ ਉਹ ਕੱਢ ਲਓ। ਜੇ ਤੁਸੀਂ ਦੂਸਰੇ ਵਾਲੀ ਸਾਈਡ ਤੋਂ ਕੱਢੋਗੇ ਨਾ ਕੁੰਦੇ ਤਾਂ ਫਿਰ ਉਹ ਉਲਟਾ ਹੋ ਜਾਂਦਾ ਡਿਜ਼ਾਈਨ। ਦੇਖੋ ਕੰਨੀ ਜਿਹੜੀ ਹੈਗੀ ਤੁਸੀਂ ਕੱਢਣੀ ਚਾਹੋ ਤਾਂ ਕੱਢ ਵੀ ਸਕਦੇ ਹੋ, ਠੀਕ ਹੈ। ਤੇ ਮੈਂ ਇਹ ਸਿਲਾਈ ਦੇ ਵਿੱਚ ਹੀ ਦੇ ਦੂੰਗੀ। ਹੁਣ ਜਿਹੜਾ ਬਾਕੀ ਕੱਪੜਾ ਬਚ ਗਿਆ ਉਹਦੇ ਵਿੱਚੋਂ ਆਪਾਂ ਪੌਂਚੇ ਕੱਢਾਂਗੇ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਧਿਆਨ ਨਾਲ ਜਿਹੜਾ ਇਹ ਡਿਜ਼ਾਈਨ ਆ, ਜੇ ਮੈਂ ਇਧਰੋਂ ਕੁੰਦੇ ਕੱਢ ਲੈਂਦੀ ਨਾ ਤਾਂ ਮੇਰਾ ਡਿਜ਼ਾਈਨ ਸਾਰਾ ਹੀ ਉਲਟਾ ਹੋ ਜਾਣਾ ਸੀ, ਮਤਲਬ ਦੋ ਕੁੰਦਿਆਂ ਦਾ ਉਲਟਾ ਹੋ ਜਾਣਾ ਸੀ। ਹੁਣ ਦੇਖੋ ਆਹ ਨੀਚੇ ਵਾਲੇ ਪਾਸੇ ਨੂੰ ਜਾ ਰਿਹਾ ਅੰਬੀਆਂ ਦਾ ਮੂੰਹ, ਹਨਾ, ਫਿਰ ਆਪਣਾ ਡਿਜ਼ਾਈਨ ਏਦਾਂ ਉਲਟਾ ਹੋ ਜਾਂਦਾ ਹੁੰਦਾ ਜੇ ਆਪਾਂ ਏਦਾਂ ਕ੍ਰਾਸ ਕਰਕੇ ਕੁੰਦੇ ਕੱਢਦੇ ਆ। ਤੇ ਮੈਨੂੰ ਬਾਰਾਂ ਇੰਚ ਦੇ ਪੌਂਚੇ ਚਾਹੀਦੇ ਨੇ, ਨੀਚੇ ਕੱਪੜਾ ਛੱਡ ਕੇ ਮੈਂ ਇੱਥੇ ਛੇ ਇੰਚ ਤੇ ਨਿਸ਼ਾਨ ਲਗਾ ਲੂੰਗੀ। ਫੋਲਡਿੰਗ ਦੇ ਵਿੱਚ ਰੱਖਿਆ ਹੋਇਆ ਨਾ ਇਹ ਆਪਾਂ ਕੱਪੜਾ, ਹਨਾ, ਜੋੜ ਕੇ ਨੀਚੇ ਦੋ ਪੱਲੇ ਹੋ ਗਏ ਤੇ ਉੱਪਰ ਹੋ ਗਏ ਦੋ ਪੱਲੇ। ਇਹ ਕੱਪੜਾ ਆਪਣਾ ਥੋੜਾ ਜਿਹਾ ਵੇਸਟ ਚਲਾ ਜਾਊਗਾ, ਚਲੋ ਕੋਈ ਨਹੀਂ, ਆਪਾਂ ਇਹਨੂੰ ਕਿਸੇ ਹੋਰ ਯੂਜ਼ ਦੇ ਵਿੱਚ ਕਰ ਲਾਂਗੇ। ਤੇ ਆਪਾਂ ਏਦਾਂ ਛੇ ਛੇ ਇੰਚ ਤੇ ਨਿਸ਼ਾਨ ਲਗਾ ਲੈਣਾ। ਜਦੋਂ ਆਪਾਂ ਇਹਨੂੰ ਖੋਲਾਂਗੇ ਨਾ ਇਹ ਬਾਰਾਂ ਇੰਚ ਦਾ ਪੌਂਚਾ ਹੋ ਜਾਊਗਾ ਆਪਣਾ।
ਠੀਕ ਹੈ ਜੀ। ਤੇ ਇੱਦਾਂ ਬਾਰਾਂ ਕੁ ਇੰਚ ਦੇ ਪੌਂਚੇ ਮੈਂ ਕੱਢ ਲੈਣੇ ਨੇਗੇ, ਸਿੱਧਾ ਇੱਦਾਂ ਨਿਸ਼ਾਨ ਲਗਾ ਲੈਣਾ। ਹੁਣ ਜਿੰਨੀ ਵੀ ਮੇਰੀ ਲੈਂਥ ਹੋਊਗੀ, ਮੇਰੀ ਲੈਂਥ ਹੈਗੀ ਸੀ ਜੀ ਇਕੱਤੀ ਇੰਚ, ਠੀਕ ਹੈ। ਮੈਂ ਇੱਦਾਂ ਇਕੱਤੀ ਇੰਚ ਤੇ ਨਿਸ਼ਾਨ ਲਗਾ ਕੇ ਪੌਂਚੇ ਕੱਢ ਲੈਣੇ ਨੇ ਸਾਈਡ ਤੋਂ। ਹੁਣ ਦੇਖੋ ਜਿਹੜਾ ਆਪਣਾ ਕੱਪੜਾ ਹੈਗਾ ਉਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇੱਦਾਂ ਇਹ ਵਾਲੇ ਕੱਪੜੇ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਇੱਧਰ ਵਾਲੇ ਨੂੰ ਇਹਦੀ ਬੈਲਟ ਲਗਾ ਸਕਦੇ ਆ, ਗਲੇ ਵਗੈਰਾ ਜੜ ਸਕਦੇ ਆ, ਤੁਸੀਂ ਜੋ ਵੀ ਯੂਜ਼ ਕਰਨਾ ਚਾਹੋ ਤਾਂ ਕਰ ਸਕਦੇ ਹੋ। ਇਹਦੇ ਵਿੱਚੋਂ ਬਾਹਾਂ ਵੀ ਆਪਣੀਆਂ ਆਰਾਮ ਨਾਲ ਨਿਕਲ ਆਉਣਗੀਆਂ, ਠੀਕ ਹੈ। ਤੇ ਇੱਥੋਂ ਆਪਾਂ ਆਹ ਕੱਪੜਾ ਜਿਹੜਾ ਹੈਗਾ ਇਹ ਛੱਡ ਕੇ ਤੇ ਇੱਥੋਂ ਆਪਾਂ ਪੌਂਚਿਆਂ ਦੀ ਜਿਹੜੀ ਹੈਗੀ ਉਹ ਕਟਿੰਗ ਕਰ ਲੈਣੀ ਆ, ਠੀਕ ਹੈ। ਬਸ ਆਪਾਂ ਕੱਪੜਾ ਜਿਹੜਾ ਹੈਗਾ ਉਹਨੂੰ ਹਿਸਾਬ ਨਾਲ ਕਟਿੰਗ ਕਰਨਾ, ਬਸ ਉਹਨੂੰ ਖਰਾਬ ਨਹੀਂ ਕਰਨਾ ਹੈਗਾ ਬਿਲਕੁਲ ਵੀ ਕੱਪੜੇ ਨੂੰ, ਤਾਂ ਕਿ ਆਪਣੇ ਕਿਸੇ ਹੋਰ ਯੂਜ਼ ਦੇ ਵਿੱਚ ਆ ਜੇ। ਹੁਣ ਜਿਹੜਾ ਇਹ ਡਿਜ਼ਾਇਨ ਦਾ ਮੂੰਹ ਆ, ਜਿਹੜੇ ਪੌਂਚੇ ਨੇ ਉਹਨੂੰ ਤਾਂ ਆਪਾਂ ਉੱਪਰ ਕਰਕੇ ਇਹਦਾ ਡਿਜ਼ਾਇਨ ਸਹੀ ਕਰਕੇ ਜੜ ਸਕਦੇ ਹਾਂ, ਠੀਕ ਹੈ। ਉਹ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ ਵੀਡੀਓ ਦੇ ਵਿੱਚ ਕਿਵੇਂ ਆਪਾਂ ਸਾਰਾ ਡਿਜ਼ਾਇਨ ਜਿਹੜਾ ਹੈਗਾ ਉਹ ਸੈੱਟ ਕਰ ਲੈਣਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਪੌਂਚੇ ਉਤਾਰ ਲੈਣੇ ਨੇਗੇ। ਬਸ ਆਪਾਂ ਇੱਦਾਂ ਜਦੋਂ ਇਹਨੂੰ ਖੋਲਾਂਗੇ ਨਾ, ਹੁਣ ਦੇਖੋ ਉਲਟਾ ਆ ਰਿਹਾ ਇਹ ਨਾ ਡਿਜ਼ਾਇਨ, ਤੇ ਆਪਾਂ ਇਹਨੂੰ ਦੇਖੋ ਜੇ ਉਲਟਾ ਆ ਰਿਹਾ ਹੁਣ ਇਹ ਡਿਜ਼ਾਇਨ, ਜਦੋਂ ਆਪਾਂ ਇਹਨੂੰ ਇੱਦਾਂ ਕਰਾਂਗੇ ਉੱਪਰ ਵਾਲੇ ਪਾਸੇ ਇੱਦਾਂ ਸਿੱਧਾ ਕਰਕੇ ਜੜ ਦੇਵਾਂਗੇ, ਪੌਂਚਿਆਂ ਦੇ ਵਿੱਚ ਨਹੀਂ ਇੰਨਾ ਫਰਕ ਪੈਂਦਾ, ਕੁੰਦਿਆਂ ਦੇ ਵਿੱਚ ਫਿਰ ਉਹ ਹੁੰਦੇ ਨਹੀਂ ਹੈਗੇ ਸਿੱਧੇ, ਠੀਕ ਹੈ। ਦੇਖੋ ਇਹਦਾ ਵੀ ਉਲਟਾ ਹੀ ਆ ਰਿਹਾ ਸੀ, ਆਪਣਾ ਕੁੰਦਾ ਵੀ ਉਲਟਾ ਹੀ ਆਉਣਾ ਸੀ ਨਹੀਂ ਤਾਂ, ਠੀਕ ਹੈ ਜੀ। ਤੇ ਇੱਦਾਂ ਆਪਾਂ ਇਹਦੇ ਪੌਂਚੇ ਉਤਾਰ ਲੈਣੇ ਨੇ, ਬਸ ਜੜਨ ਵੇਲੇ ਆਪਾਂ ਧਿਆਨ ਰੱਖਣਾ। ਤੇ ਇਹਦੇ ਵਿੱਚੋਂ ਹੀ ਆਪਾਂ ਕੱਪੜਾ ਜਿਹੜਾ ਬਚ ਗਿਆ ਇਹਦੇ ਵਿੱਚੋਂ ਆਪਾਂ ਬੈਲਟ ਉਤਾਰ ਲੈਣੀ ਆ। ਹੁਣ ਦੇਖੋ ਆਪਣਾ ਕੱਪੜਾ ਜਿਹੜਾ ਹੈਗਾ ਬਿਲਕੁਲ ਵੀ ਵੇਸਟ ਨਹੀਂ ਹੋਇਆ ਹੈਗਾ, ਹਨਾ। ਤੇ ਤੁਸੀਂ ਇੱਥੋਂ ਬਾਹਾਂ ਵੀ ਕੱਢ ਸਕਦੇ ਹੋ ਜੇ ਜੋੜ ਪਾ ਕੇ ਤੁਸੀਂ ਕੱਢਣੀਆਂ ਹੋਣ, ਥੋੜਾ ਜਿਹਾ ਜੋੜ ਪੈ ਜਾਊਗਾ, ਠੀਕ ਹੈ। ਪਰ ਦੇਖੋ ਮੈਂ ਸੂਟ ਤਾਂ ਸਟਿਚ ਕਰ ਹੀ ਲਿਆ ਸੀ, ਮੈਂ ਸ਼ਰਟ ਮੇਰੀ ਸਟਿਚ ਹੋ ਗਈ ਸੀ, ਇਹਦੇ ਵਿੱਚੋਂ ਆਪਾਂ ਬੈਲਟ ਦਾ ਕੱਪੜਾ ਕੱਢ ਲੈਣਾ ਤੇ ਉੱਪਰੋਂ ਆਪਾਂ ਜਿਹੜਾ ਹੈਗਾ ਆਹ ਦੋ ਪੱਲੇ ਚੱਕ ਲੈਣੇ ਨੇ ਤੇ ਦੋ ਨੀਚੇ ਰੱਖ ਕੇ ਜਿਹੜੇ ਹੈਗੇ ਨੇ ਉਹਦੀ ਆਪਾਂ ਬੈਲਟ ਕਟਿੰਗ ਕਰ ਲੈਣੀ ਆ, ਠੀਕ ਹੈ। ਕਿਉਂਕਿ ਆਪਾਂ ਦੋ ਉੱਪਰ ਫੋਲਡ ਕਰਕੇ ਰੱਖਿਆ ਹੋਇਆ ਸੀ ਨਾ ਪੱਲਾ, ਉਹਦੇ ਵਿੱਚੋਂ ਦੋ ਆਪਣੇ ਕੁੰਦੇ ਨਿਕਲ ਆਏ ਤੇ ਦੋ ਨੀਚੋਂ ਨਿਕਲ ਆਏ ਸੀਗੇ। ਤੇ ਆਹ ਕੱਪੜਾ ਜਿਹੜਾ ਹੈਗਾ ਆਪਾਂ ਇਹ ਛੱਡ ਦੇਣਾ। ਤੁਸੀਂ ਦੇਖੋ ਖਰਾਬ ਨਹੀਂ ਕਰਨਾ ਹੁੰਦਾ ਕੱਪੜਾ, ਤੇ ਤੁਸੀਂ ਇਹਦੇ ਵਿੱਚ ਔਰੇ ਪੱਟੀ ਵੀ ਕੱਢ ਸਕਦੇ ਹੋ ਏਦਾਂ ਸਾਈਡ ਤੋਂ।
ਆਪਾਂ ਕੱਪੜਾ ਬਿਲਕੁਲ ਵੇਸਟ ਨਹੀਂ ਕਰਨਾ ਹੁੰਦਾ ਹੈਗਾ, ਆਪਾਂ ਸਿਰਫ ਧਿਆਨ ਨਾਲ ਜਿਹੜੀ ਹੈਗੀ ਉਹ ਕਟਿੰਗ ਕਰਨੀ ਹੁੰਦੀ ਆ ਸੂਟ ਦੀ, ਆਪਾਂ ਕਿੱਥੋਂ ਕੀ ਕੱਢ ਸਕਦੇ ਆ, ਠੀਕ ਹੈ। ਹੁਣ ਦੇਖੋ ਇਹ ਵੀ ਮੈਂ ਕੱਪੜਾ ਵੇਸਟ ਨਹੀਂ ਕਰੂੰਗੀ, ਮੇਰਾ ਵੈਸੇ ਤਾਂ ਸੂਟ ਸਟਿਚ ਹੋ ਗਿਆ, ਉਹ ਮੈਂ ਸਿਰਫ ਤੁਹਾਨੂੰ ਦੱਸ ਰਹੀ ਹਾਂ ਵੀ ਜੇ ਤੁਸੀਂ ਆਹ ਵਾਲੀ ਚੀਜ਼ ਨੂੰ ਯੂਜ਼ ਕਰਨਾ ਤਾਂ ਤੁਸੀਂ ਔਰੇਬ ਜਿਹੜੀ ਪੱਟੀ ਹੈਗੀ ਆ ਉਹ ਵੀ ਏਦਾਂ ਕੱਢ ਸਕਦੇ ਹੋ, ਠੀਕ ਹੈ। ਤੇ ਇੱਥੋਂ ਆਪਾਂ ਅੱਠ ਇੰਚ ਦਾ ਨਿਸ਼ਾਨ ਲਗਾ ਲਵਾਂਗੇ ਏਦਾਂ ਕਰਕੇ, ਤੇ ਜਿੰਨੀ ਆਪਾਂ ਨੂੰ ਬੈਲਟ ਚਾਹੀਦੀ ਹੈ ਨਾ, ਹੁਣ ਇਹਦੀ ਬੈਲਟ ਮੈਂ ਰੱਖਣੀ ਹੈ ਜੀ ਬਾਈ ਇੰਚ ਰੈਡੀ, ਠੀਕ ਹੈ। ਮੈਂ ਚੌਵੀ ਇੰਚ ਕੱਪੜਾ ਉਤਾਰ ਲੂੰਗੀ, ਠੀਕ ਹੈ। ਅੱਠ ਇੰਚ ਤੇ ਆਪਾਂ ਇਦਾਂ ਨੂੰ ਸਿੱਧਾ ਕਰ ਲੈਣਾ। ਹੁਣ ਦੇਖੋ ਸਿਰਫ ਆਹ ਕੱਪੜਾ ਆਪਣਾ ਜਿਹੜਾ ਹੈਗਾ ਉਹ ਆਪਣਾ ਵਾਧੂ ਉਤਰਿਆ ਆ, ਇਹਨੂੰ ਤੁਸੀਂ ਗਲੇ ਵੀ ਜੜ ਸਕਦੇ ਹੋ, ਜਿਸ ਯੂਜ਼ ਦੇ ਵਿੱਚ ਵੀ ਤੁਸੀਂ ਲਿਆਉਣਾ ਚਾਹੁੰਦੇ ਹੋ ਤੁਸੀਂ ਉਹ ਕੱਪੜਾ ਆਪਾਂ ਬਿਨਾਂ ਵੇਸਟ ਕੀਤੇ ਏਦਾਂ ਸਲਵਾਰ ਦੀ ਜਿਹੜੀ ਕਟਿੰਗ ਹੈਗੀ ਆ ਉਹ ਕਰ ਸਕਦੇ ਆ। ਸਿਰਫ ਆਪਣੀ ਦੋ ਢਾਈ ਇੰਚ ਦਾ ਹੀ ਫਰਕ ਪੈਂਦਾ ਹੁੰਦਾ ਸਲਵਾਰ ਦੇ ਵਿੱਚ, ਦੋ ਢਾਈ ਇੰਚ ਜਿਹੜੀ ਹਲਕੀ ਬਣਦੀ ਹੁੰਦੀ ਆ ਆਪਣੀ ਸਲਵਾਰ, ਪਰ ਜਿਹੜਾ ਆਪਣਾ ਡਿਜ਼ਾਈਨ ਆ ਉਹ ਚਾਰੇ ਕੁੰਦਿਆਂ ਦੇ ਵਿੱਚ ਇੱਕੋ ਜਿਹਾ ਹੀ ਆ ਜਾਂਦਾ ਹੁੰਦਾ, ਠੀਕ ਹੈ। ਫਿਰ ਮਤਲਬ ਠੀਕ ਆ, ਆਪਣਾ ਗਲਤ ਸਲਵਾਰ ਕੱਟਣ ਨਾਲੋਂ ਤਾਂ ਠੀਕ ਆ ਕਿ ਆਪਾਂ ਥੋੜੀ ਜਿਹੀ ਹਲਕੀ ਕਰ ਲਓ ਸਲਵਾਰ। ਤੇ ਮੈਂ ਤੁਹਾਨੂੰ ਇਹਦਾ ਇੱਕ ਵਾਰ ਨਾ ਪਨਾ ਦਿਖਾ ਦਿੰਦੀ ਆ, ਮਤਲਬ ਖੋਲ ਕੇ ਵੀ ਆਪਣੀ ਸਲਵਾਰ ਜਿਹੜੀ ਹੈਗੀ ਉਹ ਕਿਵੇਂ ਬਣ ਜੂਗੀ।
ਤੇ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਹਜੇ ਕਟਿੰਗ ਨਹੀਂ ਕੀਤੀ ਸੈਂਟਰ ਦੇ ਵਿੱਚੋਂ, ਆਪਾਂ ਇਦਾਂ ਹੀ ਇਹਦੀ ਸਿਲਾਈ ਭਰ ਲਵਾਂਗੇ। ਹੁਣ ਤੁਸੀਂ ਸਾਰਾ ਮੈਂ ਜੋੜ ਕੇ ਤੁਹਾਨੂੰ ਦਿਖਾਉਣੀ ਆ। ਦੇਖੋ ਤੁਸੀਂ ਚੈੱਕ ਕਰੋ, ਜਿਹੜਾ ਇਹ ਅੰਬੀਆਂ ਦਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਨਾ, ਇਹਦੇ ਵਿੱਚ ਹੁਣ ਉਹਨਾਂ ਦਾ ਮੂੰਹ ਜਿਹੜਾ ਹੈਗਾ ਉਹ ਉੱਪਰ ਵਾਲੀ ਸਾਈਡ ਨੂੰ ਹੀ ਆ, ਚਾਰੇ ਕੁੰਦਿਆਂ ਦੇ ਵਿੱਚ ਇਹ ਇਦਾਂ ਹੀ ਆਊਗਾ। ਜੇ ਆਪਾਂ ਫੋਲਡ ਕਰਕੇ ਕਟਿੰਗ ਕਰਦੇ ਹੁੰਨੇ ਆ ਤਾਂ ਆਪਣਾ ਕੀ ਹੁੰਦਾ, ਦੋ ਕੁੰਦਿਆਂ ਦਾ ਡਿਜ਼ਾਈਨ ਉੱਪਰ ਵਾਲੇ ਪਾਸੇ ਨੂੰ ਚਲਾ ਜਾਂਦਾ ਹੁੰਦਾ, ਦੋ ਕੁੰਦਿਆਂ ਦਾ ਨੀਚੇ ਵਾਲੇ ਪਾਸੇ ਨੂੰ। ਪਰ ਜੇ ਤੁਸੀਂ ਇਦਾਂ ਕਟਿੰਗ ਕਰੋਗੇ ਪਨਾ ਫੋਲਡ ਕਰਕੇ, ਪਨਾ ਥੋੜਾ ਜਿਹਾ ਘੱਟ ਜ਼ਰੂਰ ਜਾਂਦਾ ਹੁੰਦਾ, ਠੀਕ ਆ। ਕੰਨੀ ਨਾਲ ਕੰਨੀ ਮਿਲਾ ਕੇ ਤੁਸੀਂ ਪਨੇ ਦੀ ਫੋਲਡ ਕਰ ਲਿਆ ਕਰੋ ਤੇ ਇੱਕ ਦੂਜੇ ਦੇ ਉੱਪਰ ਸੈੱਟ ਕਰਕੇ ਰੱਖ ਲਿਆ ਕਰੋ ਪੱਲੇ ਨੂੰ, ਜਿਵੇਂ ਤੁਹਾਡਾ ਡਿਜ਼ਾਈਨ ਜਿੱਧਰ ਨੂੰ ਵੀ ਮੂੰਹ ਜਾਂਦਾ ਹੁੰਦਾ, ਠੀਕ ਆ। ਤੇ ਇੱਥੋਂ ਆਪਾਂ ਆਸਨ ਦੀ ਸਿਲਾਈ ਆਪਾਂ ਇਦਾਂ ਹੀ ਭਰ ਲੈਣੀ ਆ, ਠੀਕ ਆ ਜੀ।
ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ। ਦੇਖੋ ਵੀਡੀਓ ਦੇ ਵਿੱਚ ਨਾ ਇੱਕ ਪਾਰਟ ਥੋੜਾ ਜਿਹਾ ਮਿਸ ਹੋ ਗਿਆ, ਮਤਲਬ ਕੱਪੜਾ ਜਦੋਂ ਫੋਲਡ ਕਰਨਾ ਸੀ ਨਾ ਮੈਂ, ਉਹ ਪਾਰਟ ਜਿਹੜਾ ਹੈਗਾ ਸੀ ਮੈਂ ਵੀਡੀਓ ਬਾਅਦ ਚੋਂ ਦੇਖਿਓ ਮਿਸ ਹੋ ਗਿਆ। ਮੈਂ ਤੁਹਾਨੂੰ ਇਹ ਵਾਲੇ ਕੱਪੜੇ ਤੇ ਸਮਝਾ ਦਿੰਦੀ ਹਾਂ। ਦੇਖੋ ਮੰਨ ਲਓ ਇਹ ਪੂਰਾ ਪਨਾ ਹੈ ਨਾ ਕੱਪੜੇ ਦਾ, ਠੀਕ ਹੈ ਜੀ। ਅਪ ਮੈਂ ਕਿਵੇਂ ਫੋਲਡ ਕਰਕੇ ਰੱਖਿਆ ਸੀਗਾ ਕੱਪੜਾ, ਦੇਖੋ ਇਹ ਜਿਵੇਂ ਹੁਣ ਆਹ ਕੰਨੀ ਵਾਲੀ ਸਾਈਡ ਹੋ ਗਈ ਹੈ ਨਾ, ਤੇ ਮੰਨ ਲਓ ਆਹ ਵੀ ਕੰਨੀ ਵਾਲੀ ਸਾਈਡ ਹੋ ਗਈ ਆ, ਮੈਂ ਐਦਾਂ ਫੋਲਡ ਕਰਕੇ ਰੱਖਿਆ ਸੀਗਾ ਕੱਪੜਾ। ਦੇਖੋ ਮੈਂ ਐਦਾਂ ਪਨਾ ਫੋਲਡ ਕੀਤਾ ਕੱਪੜੇ ਦਾ, ਠੀਕ ਹੈ ਜੀ। ਹੁਣ ਦੇਖੋ ਜਿਹੜੇ ਡਿਜ਼ਾਈਨ ਨੇ, ਹੁਣ ਜਿਵੇਂ ਆਹ ਅੰਬੀਆਂ ਦਾ ਮੂੰਹ ਉੱਪਰ ਵਾਲੀ ਸਾਈਡ ਜਾ ਰਿਹਾ, ਆਹ ਵਾਲੇ ਪੱਲੇ ਦਾ ਵੀ ਮੈਂ ਦਾ ਪਨਾ ਫੋਲਡ ਕਰਕੇ ਇਹਦਾ ਡਿਜ਼ਾਈਨ ਵੀ ਮੈਂ ਇੱਕ ਸਾਈਡ ਹੀ ਰੱਖਿਆ, ਠੀਕ ਹੈ ਜੀ। ਹੁਣ ਜਿਵੇਂ ਆਹ ਅੰਬੀਆਂ ਦਾ ਮੂੰਹ ਵੀ ਉੱਪਰ ਵਾਲੀ ਸਾਈਡ ਨੂੰ ਜਾ ਰਿਹਾ ਤੇ ਜਿਹੜੀਆਂ ਆਹ ਵਾਲੀਆਂ ਨੇ ਇਹਨਾਂ ਦਾ ਵੀ ਇੱਕ ਸਾਈਡ ਨੂੰ ਜਾ ਰਿਹਾ, ਠੀਕ ਹੈ ਜੀ। ਬਸ ਤੁਸੀਂ ਐਦਾਂ ਜਿਹੜੇ ਪੱਲੇ ਹੈਗੇ ਨੇ, ਜਿੰਨਾ ਵੀ ਤੁਹਾਡਾ ਪਨਾ ਹੋਵੇ, ਹੁਣ ਮੰਨ ਲਓ ਆਹ ਆਪਣਾ ਪੂਰਾ ਪਨਾ ਹੋ ਗਿਆ ਚਾਲੀ ਇੰਚ ਦਾ ਹਨਾ, ਤੇ ਆਪਾਂ ਉਹਨੂੰ ਐਦਾਂ ਫੋਲਡ ਕਰਕੇ ਰੱਖ ਲੈਣਾ। ਬਸ ਤੁਸੀਂ ਡਿਜ਼ਾਈਨ ਦਾ ਧਿਆਨ ਰੱਖਣਾ ਵੀ ਜਿਹੜਾ ਡਿਜ਼ਾਈਨ ਹੈਗਾ ਉਹ ਉੱਪਰਲੇ ਪੱਲੇ ਦਾ ਵੀ ਇੱਕ ਵਾਲੇ ਪਾਸੇ ਮੂੰਹ ਹੋਣਾ ਚਾਹੀਦਾ ਤੇ ਨੀਚੇ ਵਾਲੇ ਜਿਹੜੇ ਦੋ ਪੱਲੇ ਨੇ ਉਹਦਾ ਵੀ ਮੂੰਹ ਇੱਕ ਵਾਲੇ ਸਾਈਡ ਹੋਣਾ ਚਾਹੀਦਾ। ਭਾਵੇਂ ਤੁਹਾਡੇ ਸੂਟ ਦੇ ਵਿੱਚ ਫਲਾਵਰ ਨੇ, ਤੁਸੀਂ ਬਸ ਫਲਾਵਰ ਦਾ ਜਿਹੜਾ ਮੂੰਹ ਆ ਉਹ ਇੱਕ ਸਾਈਡ ਰੱਖਣਾ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਮੈਂ ਜਿਹੜੀ ਸਲਵਾਰ ਹੈਗੀ ਉਹ ਸਟਿਚ ਕਰ ਲਈ ਸੀ। ਹੁਣ ਚਾਰੇ ਕੁੰਦਿਆਂ ਦਾ ਜਿਹੜਾ ਆਪਣਾ ਡਿਜ਼ਾਈਨ ਹੈਗਾ ਉਹ ਉੱਪਰ ਵਾਲੀ ਸਾਈਡ ਨੂੰ ਹੀ ਆਹ ਵਾਲੇ ਡਿਜ਼ਾਈਨ ਦਾ ਮੂੰਹ ਜਾ ਰਿਹਾ। ਜਿਵੇਂ ਹੁਣ ਆਹ ਵਾਲਾ ਡਿਜ਼ਾਈਨ ਵੀ ਬਣਿਆ ਹੋਇਆ ਨਾ, ਜਦੋਂ ਆਪਾਂ ਦੋ ਮਤਲਬ ਦੋਨੋਂ ਸਾਈਡ ਤੋਂ ਦੋ ਕੁੰਦੇ ਉਧਰੋਂ ਤੇ ਦੋ ਕੁੰਦੇ ਉਧਰੋਂ ਕੱਢਦੇ ਆ ਨਾ ਕ੍ਰਾਸ ਕਰਕੇ, ਫਿਰ ਜਿਹੜਾ ਡਿਜ਼ਾਈਨ ਹੈਗਾ ਦੋ ਕੁੰਦਿਆਂ ਦਾ ਹਮੇਸ਼ਾ ਹੀ ਉਲਟਾ ਹੋ ਜਾਂਦਾ ਹੁੰਦਾ ਜੇ ਆਪਣੇ ਸੂਟ ਦੇ ਵਿੱਚ ਐਦਾਂ ਡਿਜ਼ਾਈਨ ਹੋਵੇ। ਜੇ ਤੁਸੀਂ ਐਦਾਂ ਪਨਾ ਫੋਲਡ ਕਰਕੇ ਕਟਿੰਗ ਕਰੋਗੇ ਨਾ ਤੇ ਡਿਜ਼ਾਈਨ ਨਾਲ ਡਿਜ਼ਾਈਨ ਮਿਲਾ ਕੇ ਕਟਿੰਗ ਕਰੋਗੇ, ਬਿਲਕੁਲ ਇੱਕ ਵਾਲੇ ਪਾਸੇ ਡਿਜ਼ਾਈਨ ਰੱਖ ਕੇ, ਤਾਂ ਤੁਹਾਡਾ ਜਿਹੜਾ ਡਿਜ਼ਾਈਨ ਹੈਗਾ ਉਹ ਚਾਰੇ ਕੁੰਦਿਆਂ ਦੇ ਵਿੱਚ ਬਿਲਕੁਲ ਸੇਮ ਹੀ ਆਊਗਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਆਹ ਕੁੰਦਾ ਹੈਗਾ ਇਹਦਾ ਵੀ ਡਿਜ਼ਾਈਨ ਉੱਪਰ ਵਾਲੇ ਪਾਸੇ ਨੂੰ ਹੀ ਜਾ ਰਿਹਾ ਤੇ ਜਿਹੜਾ ਆਪਣਾ ਆਹ ਵਾਲਾ ਕੁੰਦਾ ਹੈਗਾ ਇਹਦਾ ਵੀ ਉੱਪਰ ਵਾਲੀ ਸਾਈਡ ਨੂੰ ਹੀ ਜਾ ਰਿਹਾ, ਠੀਕ ਹੈ ਜੀ। ਤੇ ਇੱਧਰ ਵਾਲੇ ਕੁੰਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਆ। ਆ ਆਪਣੇ ਕੁੰਦੇ ਹੋ ਗਏ ਤੇ ਦੇਖੋ ਡਿਜ਼ਾਈਨ ਜਿਹੜਾ ਹੈਗਾ ਇਹਦਾ ਉੱਪਰ ਵਾਲੇ ਪਾਸੇ ਨੂੰ ਜਾ ਰਿਹਾ ਇਹਦਾ ਵੀ, ਔਰ ਜਿਹੜੇ ਆਹ ਦੋ ਕੁੰਦੇ ਨੇ ਇਹਦਾ ਡਿਜ਼ਾਈਨ ਵੀ ਹੈਗਾ ਜਿਹੜਾ ਆਪਣਾ ਆ ਤੁਸੀਂ ਦੇਖੋ ਉੱਪਰ ਵਾਲੇ ਪਾਸੇ ਨੂੰ ਹੀ ਜਾ ਰਿਹਾ, ਠੀਕ। ਤੇ ਤੁਹਾਡੇ ਸੂਟ ਦੇ ਵਿੱਚ ਕੋਈ ਵੀ ਪ੍ਰਿੰਟ ਹੋਵੇ ਜਿਹਦਾ ਆਪਾਂ ਨੂੰ ਇਦਾਂ ਲੱਗਦਾ ਹੋਵੇ ਵੀ ਉਲਟਾ ਹੋ ਜਾਣਾ ਜੇ ਆਪਾਂ ਫੋਲਡ ਕਰਕੇ ਰੱਖਾਂਗੇ, ਠੀਕ ਹੈ ਜੀ, ਤੇ ਇਦਾਂ ਤੁਸੀਂ ਕਟਿੰਗ ਕਰ ਲਿਆ ਕਰੋ ਤੁਹਾਡੇ ਸੂਟ ਦੇ ਵਿੱਚ ਭਾਵੇਂ ਫਲਾਵਰ ਵੀ ਹੋਣ, ਠੀਕ ਹੈ ਜੀ।